ਭਾਈ ਮੈਂ ਚਾਹੁੰਨਾ ਨਾ ਆਹ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਕੇ ਜਾਓ ਤੁਹਾਡਾ ਫਰਜ਼ ਬਣਦਾ ਆਪਣੇ ਬੱਚਿਆਂ ਤੱਕ ਜਿਹੜੀ ਇਹ ਵੀਡੀਓ ਜ਼ਰੂਰ ਜਾਣੀ ਚਾਹੀਦੀ ਹੈ ਆਜੋ ਆਪਾਂ ਵੀਡੀਓ ਨੂੰ ਪੂਰਾ ਸੁਣਦੇ ਹਾਂ 10 ਗੁਰਸਾ ਬਾਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਸੀ ਗੁਰਨਾਨ ਦੇਵ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਸੇਵ ਗੁਰੰਗਰ ਦੇਵ ਜੀ ਨੂੰ ਗੁਰੰਗਰ ਦੇਵ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਕੁੜਮ ਗੁਰੂ ਅਮਰਦਾਸ ਜੀ ਨੂੰ ਗੁਰੂ ਅਮਰਦਾਸ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਜਵਾਈ ਗੁਰੂ ਰਾਮਦਾਸ ਜੀ ਨੂੰ ਗੁਰੂ ਰਾਮਦਾਸ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਤੀਸਰੇ ਪੁੱਤਰ ਗੁਰअर्जਨ ਦੇਵ ਜੀ ਨੂੰ ਗੁਰअर्जਨ ਦੇਵ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਸਪੁੱਤਰ ਗੁਰਹਰਗੋਬਿੰਦ ਸਾਹਿਬ ਜੀ ਨੂੰ ਗੁਰਹਰਗੋਬਿੰਦ ਸਾਹਿਬ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਪੋਤਰੇ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਗੁਰਹਰਦਾਇ ਸਾਹਿਬ ਜੀ ਨੂੰ ਗੁਰਹਰਦਾਇ ਸਾਹਿਬ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਦੂਸਰੇ ਪੁੱਤਰ ਗੁਰਹਰੀਕ੍ਰਿਸ਼ਨ ਸਾਹਿਬ ਜੀ ਨੂੰ ਗੁਰਹਰੀਕ੍ਰਿਸ਼ਨ ਸਾਹਿਬ ਜੀ ਗੁਰਗੱਦੀ ਸੌਂਪਦੇ ਨੇ ਆਪਣੇ ਦਾਦਾ ਜੀ ਦੇ ਪ੍ਰਾਗੁਰੂ ਤੇਗਬਾਦ ਸਾਹਿਬ ਜੀ ਨੂੰ ਗੁਰਤੇਗ ਬਾਦ ਸਾਬ ਜੀ ਗੁਰਗੱਦੀ ਸੌਂਪਦੇ ਨੇ ਗੁਰਗੋਬਿੰਦ ਸਿੰਘ ਜੀ ਨੂੰ ਸੰਨ 1708 ਵਿੱਚ ਨੰਦੇਸਾਹਬ ਦੇ ਧਰਤੀ ਵਿਖੇ ਗੁਰਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ ਆਗਿਆ ਪਈ ਆਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗੰਦ ਉਸ ਤੋਂ ਬਾਦ ਰਹਿਂਦੀ ਦੁਨੀਆ ਤੱਕ ਸਿੱਖਾ ਦੇ ਗੁਰੂ ਗੁਰਗ੍ਰੰਥ ਸਾਹਿਬ ਜੀ ਹੀ ਰਹਿਣਗੇ ਵਾਈਗੋ ਜੀ ਦਾ ਖਾਲਸਾ ਵਾਈਗੋ ਜੀ ਕੀ ਫਤਿਹ